ਇਹਦੇ ਮੂੰਹ ਚੋਂ ਨਿਕਲ ਗਿਆ ਕੈਪਟਨ amrinder raja warring. ਫਿਰ ਇਹਨੇ ਕਿਹਾ ਕਿ ਨਹੀਂ, ਇਹ ਸਾਡਾ ਕੈਪਟਨ raja warring ਹੈ। ਨਾਲ ਦੀ ਨਾਲ ਗੱਲ ਘੁਮਾਤੀ।
ਪੰਜਾਬ ਕਾਂਗਰਸ rahul gandhi ਵੱਲੋਂ ਸ਼ੁਰੂ ਕੀਤੀਆਂ ਸੰਵਿਧਾਨ ਬਚਾਓ ਰੈਲੀਆਂ ਕਰ ਰਹੀ ਹੈ। ਇਸੇ ਲੜੀ ਵਿੱਚ ਅੱਜ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦੋ ਰੈਲੀਆਂ ਕੀਤੀਆਂ, ਪਹਿਲੀ malerkotla ਅਤੇ ਦੂਜੀ ਨਾਭੇ ਵਿੱਚ। ਰੈਲੀਆਂ ਤਾਂ ਇਹ ਦੋਵੇਂ ਸੰਵਿਧਾਨ ਬਚਾਓ ਰੈਲੀਆਂ ਦੀ ਮੁਹਿੰਮ ਤਹਿਤ ਹੀ ਹੋਈਆਂ, ਪਰ ਪਹਿਲੀ ਰੈਲੀ ਪਰਿਵਾਰ ਬਚਾਓ ਰੈਲੀ ਹੋ ਨਿਬੜੀ, ਜਦਕਿ ਦੂਜੀ ਕਾਂਗਰਸ ਪਾਰਟੀ ਦੇ ਦਾਗੀ ਬਚਾਓ ਰੈਲੀ ਬਣ ਗਈ। malerkotla ਤੋਂ ਕਾਂਗਰਸ ਵੱਲੋਂ ਲਗਾਤਾਰ ਚੋਣ ਲੜਨ ਵਾਲੀ ਬੀਬੀ razia sultana ਅਤੇ ਉਹਨਾਂ ਦੇ ਸਾਬਕਾ ਉੱਚ ਪੁਲਿਸ ਅਧਿਕਾਰੀ ਪਤੀ ਮੁਹੰਮਦ ਮੁਸਤਫ਼ਾ ਨੇ ਆਪਣੀ ਧੀ ਸਿਆਸਤ ਵਿੱਚ ਅੱਗੇ ਵਧਾ ਦਿੱਤੀ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਪਰਿਵਾਰਵਾਦ ਨੂੰ ਅੱਗੇ ਵਧਾਉਣ ਨੂੰ ਹੱਲਾਸ਼ੇਰੀ ਦੇ ਦਿੱਤੀ। ਫਿਰ ਇਸ ਹਲਕੇ ਦੇ ਕਾਂਗਰਸੀ ਆਗੂ ਕੀ ਦਰੀਆਂ ਝਾੜਨ ਜੋਗੇ ਹੀ ਰਹਿ ਗਏ ਨੇ? ਜਦੋਂ ਆਮ ਆਦਮੀ ਪਾਰਟੀ ਕਿਸੇ ਨੂੰ ਟਿਕਟ ਦਿੰਦੀ ਹੈ, ਕਿਸੇ ਨੂੰ ਚੇਅਰਮੈਨ ਬਣਾਉਂਦੀ ਹੈ, ਤਾਂ ਇਹੋ ਕਾਂਗਰਸ ਅਤੇ ਇਹੋ ਰਾਜਾ ਵੜਿੰਗ ਰੌਲਾ ਪਾਉਂਦੇ ਨੇ। ਦੂਜੀ ਰੈਲੀ ਵਿੱਚ ਉਹ ਸਟੇਜ ਉੱਤੇ ਮੌਜੂਦ ਸਾਬਕਾ ਕਾਂਗਰਸੀ ਮੰਤਰੀ sadhu ਸਿੰਘ ਧਰਮਸੋਤ ਦੇ ਕਸੀਦੇ ਪੜ੍ਹਦੇ ਨਜ਼ਰ ਆਏ। ਉਹ sadhu ਸਿੰਘ ਧਰਮਸੋਤ ਦੇ ਸਾਈਕਲ ਤੋਂ ਸਿਆਸਤ ਕਰਨ ਦੀ ਗੱਲ ਕਰਦੇ ਨੇ, ਫਿਰ ਉਹਨਾਂ ਕੋਲ ਕਰੋੜਾਂ ਦੀ ਜਾਇਦਾਦ ਹੋਣ ਬਾਰੇ ਕਿਉਂ ਨਹੀਂ ਦੱਸਦੇ? sadhu ਸਿੰਘ ਧਰਮਸੋਤ ਦੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਘਿਰ ਜਾਣ ਅਤੇ ਲੰਬਾ ਸਮਾਂ ਜੇਲ੍ਹ ਕੱਟਣ ਨੂੰ ਉਹ capt amrinder ਸਿੰਘ ਦਾ ਨਾਂ ਲੈ ਕੇ ਕਵਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਰਾਜਾ ਵੜਿੰਗ ਕਹਿੰਦੇ ਨੇ ਕਿ capt amrinder ਸਿੰਘ ਨੂੰ ਤਾਂ ਕੋਈ ਨਹੀਂ ਪੁੱਛਦਾ। ਮੁੱਖ ਮੰਤਰੀ ਬਣਨ ਤੋਂ ਪਹਿਲਾਂ capt amrinder ਸਿੰਘ ਕੋਲ ਤਾਂ ਮੋਤੀ ਮਹਿਲ ਨੂੰ ਰੰਗ ਰੋਗਨ ਕਰਵਾਉਣ ਦੇ ਵੀ ਪੈਸੇ ਨਹੀਂ ਸਨ। ਉਦੋਂ ਤਾਂ ਕੈਪਟਨ ਸਿਰ ਕਰਜ਼ਾ ਸੀ, ਕਾਰ ਵੀ ਪੁਰਾਣੀ ਸੀ। ਮੁੱਖ ਮੰਤਰੀ ਬਣ ਕੇ capt amrinder ਸਿੰਘ ਨੇ ਮਹਿਲ ਮੁਨਾਰੇ ਖੜ੍ਹੇ ਕਰ ਲਏ ਅਤੇ ਇਹ ਸਭ ਕਿੱਥੋਂ ਆਇਆ ਕੋਈ ਨਹੀਂ ਪੁੱਛਦਾ। ਇਹ ਸੱਚ ਹੋਵੇਗਾ, ਇਸ ਉੱਤੇ ਵੀ ਕਾਰਵਾਈ ਹੋ ਸਕਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ capt amrinder ਸਿੰਘ ਦੀ ਆੜ ਵਿੱਚ ਤੁਸੀਂ ਹੋਰਨਾਂ ਕਾਂਗਰਸੀ ਲੀਡਰਾਂ ਦਾ ਇਉਂ ਬਚਾਅ ਕਰੋ। ਫੈਸਲਾ ਅਦਾਲਤ ਕਰੇਗੀ, ਤੁਸੀਂ ਆਪਣੇ ਆਪ ਕਿਵੇਂ ਫੈਸਲਾ ਸੁਣਾ ਸਕਦੇ ਹੋ? ਰਾਜਾ ਵੜਿੰਗ ਨੌਜਵਾਨ ਅਤੇ ਪੰਜਾਬ ਕਾਂਗਰਸ ਦਾ ਜੁਝਾਰੂ ਪ੍ਰਧਾਨ ਹੈ। ਉਹਨਾਂ ਦਾ ਸਿਆਸਤ ਵਿੱਚ ਸੁਨਹਿਰੀ ਭਵਿੱਖ ਵੀ ਨਜ਼ਰ ਆਉਂਦਾ ਹੈ, ਪਰ ਅੱਜ ਉਹਨਾਂ ਦੀਆਂ ਇਹਨਾਂ ਦੋਵੇਂ ਰੈਲੀਆਂ ਵਿੱਚ ਦਿੱਤੇ ਭਾਸ਼ਣਾਂ ਅਤੇ ਲਏ ਗਏ ਸਟੈਂਡ ਨਾਲ ਬਹੁਤ ਸਾਰੇ ਲੋਕਾਂ ਨੂੰ ਧੱਕਾ ਜ਼ਰੂਰ ਲੱਗਿਆ ਹੈ। ਰਾਜਾ ਵੜਿੰਗ ਦੋ ਵੱਡੀਆਂ ਗਲਤੀਆਂ ਕਰ ਗਏ। ਇੱਕ ਪਾਸੇ ਉਹ ਪਰਿਵਾਰਵਾਦ ਦੇ ਹੱਕ ਵਿੱਚ ਬੋਲ ਕੇ ਆਮ ਲੋਕਾਂ ਤੇ ਕਾਂਗਰਸੀਆਂ ਵਿੱਚ ਆਪਣਾ ਅਕਸ ਖਰਾਬ ਕਰ ਰਹੇ ਨੇ, ਦੂਜੇ ਪਾਸੇ ਉਹ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ sadhu ਸਿੰਘ ਧਰਮਸੋਤ ਨੂੰ ਅਦਾਲਤ ਵੱਲੋਂ ਕਲੀਨ ਚਿੱਟ ਮਿਲਣ ਤੋਂ ਪਹਿਲਾਂ ਹੀ ਕਿਵੇਂ ਦੁੱਧ ਧੋਤਾ ਸਾਬਤ ਕਰ ਸਕਦੇ ਨੇ? ਕਾਂਗਰਸ ਨੇ ਬੀਤੇ ਵਿੱਚ ਹੋਈਆਂ ਗਲਤੀਆਂ ਤੋਂ ਕੋਈ ਸਬਕ ਨਹੀਂ ਲਿਆ ਲੱਗਦਾ। ਕਾਂਗਰਸੀਆਂ ਦੀਆਂ ਇਹਨਾਂ ਹੀ ਗੱਲਾਂ ਅਤੇ ਫੈਸਲਿਆਂ ਕਰਕੇ ਲੋਕ ਇਸ ਪਾਰਟੀ ਤੋਂ ਦੂਰ ਹੋਏ ਨੇ। ਨਹੀਂ ਕਿਵੇਂ ਆਮ ਆਦਮੀ ਪਾਰਟੀ ਵਿਧਾਨ ਸਭਾ ਚੋਣਾਂ ਵਿੱਚ ਬਾਨਵੇਂ ਸੀਟਾਂ ਜਿੱਤ ਸਕਦੀ ਸੀ?
ਜੋ ਕੁਝ ਬੀਤੇ ਵਿੱਚ ਹੋਇਆ, ਲੱਗਦਾ ਹੈ congress ਭਵਿੱਖ ਵਿੱਚ ਵੀ ਉਹੀ ਗਲਤੀਆਂ ਦੁਹਰਾਉਣਾ ਚਾਹੁੰਦੀ ਹੈ। ਜਿਹੜੇ congress ਦੇ ਲੀਡਰ ਲੋਕਾਂ ਨੇ ਨਕਾਰ ਦਿੱਤੇ ਨੇ, ਜਿਨ੍ਹਾਂ ਨੂੰ ਲੋਕ ਅੱਜ ਵੀ ਨਫ਼ਰਤ ਕਰਦੇ ਨੇ, ਇਹ congress ਫੇਰ ਵੀ ਉਹਨਾਂ ਨੂੰ ਜੱਫਾ ਕਿਉਂ ਮਾਰ ਕੇ ਬੈਠੀ ਹੈ, ਜਾਂ ਫਿਰ ਉਹ ਕਿਉਂ congress ਨੂੰ ਜੱਫਾ ਮਾਰੀ ਬੈਠੇ ਨੇ? rahul gandhi ਦੀ ਸੋਚ ਮੁਤਾਬਕ ਜਿੰਨੀ ਦੇਰ ਸਾਰੀ congress ਨਹੀਂ ਬਦਲਦੀ, ਉਨੀ ਦੇਰ congress ਦੇ ਪੱਲੇ ਕੁਝ ਨਹੀਂ ਪੈਣਾ। ਰਹੀ ਗੱਲ ਕੈਪਟਨ amrinder ਸਿੰਘ ਦੀ, ਤਾਂ ਰਾਜਾ ਵੜਿੰਗ ਲੱਗਦਾ ਭੁੱਲ ਗਏ ਨੇ ਕੈਪਟਨ amrinder ਸਿੰਘ ਦੇ ਜਲਵੇ ਨੂੰ। ਜਦੋਂ ਕੈਪਟਨ amrinder ਸਿੰਘ ਮੁੱਖ ਮੰਤਰੀ ਸਨ ਤਾਂ ਇਹੋ ਰਾਜਾ ਵੜਿੰਗ ਅਤੇ ਇਹਨਾਂ ਵਰਗੇ ਕਈ ਹੋਰ ਕੈਪਟਨ ਸਾਹਮਣੇ ਖੰਘਣ ਤੋਂ ਵੀ ਡਰਦੇ ਸਨ। ਫਿਰ ਇਹਨਾਂ ਨੇ ਮੂਹਰੇ ਲਾਇਆ ਨਵਜੋਤ ਸਿੰਘ ਸਿੱਧੂ ਨੂੰ ਅਤੇ ਉਸ ਦਾ ਮੋਢਾ ਵਰਤ ਕੇ ਇਹ ਸਾਰੇ ਅਗਲੀ ਪੌੜੀ ਚੜ੍ਹ ਗਏ। ਇਹ ਗੱਲ ਕਿਸੇ ਤੋਂ ਲੁਕੀ ਨਹੀਂ। ਰਾਜਾ ਵੜਿੰਗ ਦੇ ਇਹਨਾਂ ਹੀ ਭਾਸ਼ਣਾਂ ਅਤੇ ਸਿਆਸੀ ਹਮਲਿਆਂ ਕਰਕੇ ਇੱਕ ਗੱਲ ਹੋਰ ਦਿਮਾਗ ਵਿੱਚ ਘੁੰਮਦੀ ਹੈ। ਉਹ capt amrinder ਸਿੰਘ, ਸੁਨੀਲ ਜਾਖੜ ਅਤੇ ਹੋਰਨਾਂ ਉੱਤੇ ਬਹੁਤ ਤਿੱਖੇ ਹਮਲੇ ਬੋਲਦੇ ਨੇ। ਜਿਵੇਂ ਦੋ ਦਿਨ ਪਹਿਲਾਂ ਅਬੋਹਰ ਵਿੱਚ ਜਾ ਕੇ ਸੁਨੀਲ ਜਾਖੜ ਨੂੰ ਜੱਫਾ ਪਾ ਲਿਆ। ਚੋਣ ਲੜਨ ਦੀ ਚੁਣੌਤੀ ਦੇ ਕੇ ਮੁਕਾਬਲੇ ਵਿੱਚ ਖੁਦ ਨਿੱਤਰਨ ਅਤੇ ਹਾਰਨ ਉੱਤੇ ਪ੍ਰਧਾਨਗੀ ਛੱਡਣ ਦਾ ਵੀ ਚੈਲੰਜ ਦੇ ਦਿੱਤਾ। ਅਜਿਹਾ ਚੈਲੰਜ ਜਾਂ ਤਿੱਖਾ ਹਮਲਾ ਰਾਜਾ ਵੜਿੰਗ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਕਦੇ ਨਹੀਂ ਬੋਲਦੇ। ਲੋਕ ਸਵਾਲ ਕਰਦੇ ਨੇ ਕਿ congress ਮੁੱਖ ਵਿਰੋਧੀ ਧਿਰ ਹੈ ਅਤੇ ਆਮ ਆਦਮੀ ਪਾਰਟੀ ਸੱਤਾ ਵਿੱਚ, ਫਿਰ ਰਾਜਾ ਵੜਿੰਗ ਸਿਆਸੀ ਪੰਗੇ ਭਾਜਪਾ ਜਾਂ ਹੋਰਨਾਂ ਆਗੂਆਂ ਨਾਲ ਹੀ ਕਿਉਂ ਲੈਂਦੇ ਨੇ? ਕੰਮ ਅਤੇ ਕਾਰਗੁਜ਼ਾਰੀ ਤਾਂ ਸਰਕਾਰ ਦੀ ਪਰਖੀ ਜਾਣੀ ਹੁੰਦੀ ਹੈ। ਪਹਿਲਾਂ ਦੇਖੋ ਤੁਸੀਂ nabha ਵਿਖੇ sadhu ਸਿੰਘ ਧਰਮਸੋਤ ਦੀ ਮੌਜੂਦਗੀ ਵਿੱਚ ਰਾਜਾ ਵੜਿੰਗ ਨੇ ਕਿਵੇਂ ਉਹਨਾਂ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹਦਿਆਂ ਉਹਨਾਂ ਦੇ ਇਮਾਨਦਾਰ ਹੋਣ ਉੱਤੇ ਸਰਟੀਫਿਕੇਟ ਉੱਤੇ ਆਪੇ ਮੋਹਰ ਲਾ ਦਿੱਤੀ।
ਆਦਰਨੀय ਸਹਿ ਪ੍ਰਭਾਰੀ ਗਾਂਧੀ ਸਾਹਿਬ ਔਰ ਖਾਸ ਕਰਕੇ ਜਿਹੜਾ ਵਿਅਕਤੀ ਸੰਘਰਸ਼ੀਲ ਹੈ ਔਰ ਜਿਹਨੇ ਹਮੇਸ਼ਾ ਇੱਕ ਆਮ ਪਰਿਵਾਰ ਦੇ ਘਰੇ ਪੈਦਾ ਹੋ ਕੇ ਸਾਈਕਲ ਤੋਂ ਚੱਲ ਕੇ ਇੱਥੋਂ ਤੱਕ ਦਾ ਸਫ਼ਰ ਨਿਭਾਇਆ, ਜਿਹੜਾ ਹੁਣੇ ਹੁਣੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ ਤੇ bjp ਦਾ ਸ਼ਿਕਾਰ ਹੋਇਆ, ਡੇਢ ਸਾਲ ਪੌਣੇ ਦੋ ਸਾਲ ਦੇ ਤਕਰੀਬਨ ਜੇਲ੍ਹ ਕੱਟ ਕੇ ਬਿਨਾਂ ਕਿਸੇ ਗੱਲ ਤੋਂ, ਜਿਹਦੀ ਜੇਬ ਚੋਂ ਤੇ ਘਰੋਂ ਤਿੰਨ ਹਜ਼ਾਰ ਰੁਪਇਆ ਮਿਲਿਆ ਹੋਵੇ ਤੇ ਹੋਰ ਕੋਈ ਜਾਇਦਾਦ ਨਾ ਵਿਖੀ ਹੋਵੇ, ਉਹ ਸੰਘਰਸ਼ੀਲ ਵਿਅਕਤੀ, ਔਰ ਫਿਰ ਵੀ ਉਹਨੇ congress ਪਾਰਟੀ ਦਾ ਝੰਡਾ ਬੁਲੰਦ ਰੱਖਿਆ। ਤੇ ਤੁਸੀਂ ਨਾਭੇ ਦੇ ਲੋਕਾਂ ਨੇ ਉਸ ਵਿਅਕਤੀ ਦਾ ਹਮੇਸ਼ਾ ਸਾਥ ਦਿੱਤਾ। ਮੈਂ ਧੰਨਵਾਦੀ ਹਾਂ ਦਾ sadhu ਸਿੰਘ ਧਰਮਸੋਤ ਸਾਹਿਬ ਦਾ। ਮੈਂ ਸੰਵਿਧਾਨ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਦੱਸਣਾ ਚਾਹੁੰਦਾ, ਫਿਰ ਮੈਂ ਸੰਵਿਧਾਨ ਤੇ ਆਵਾਂਗਾ। sadhu ਸਿੰਘ ਗਾਂਧੀ ਸਾਹਿਬ, ਮੈਂ ਐਮਐਲਏ ਹੁੰਦਾ ਸੀ ਤੇ sadhu ਸਿੰਘ ਧਰਮਸੋਤ ਮੰਤਰੀ ਬਣ ਗਏ। ਮੈਂ ਇਹਨਾਂ ਦੇ ਘਰ ਗਿਆ, ਠੀਕ ਹੈ, ਕਈਆਂ ਤੇ ਇਲਜ਼ਾਮ ਲੱਗ ਜਾਂਦੇ ਆ ਔਰ ਆਮ ਬੰਦੇ ਦੀ ਅਕਸਰ ਹੀ ਵਿਚਾਰਧਾਰਾ ਲੋਕ ਬਣਾ ਦਿੰਦੇ ਆ ਤੇ ਤਕੜੇ ਮਗਰਮੱਛ ਪੈਸੇ ਵਾਲੇ ਬਣਾਉਣ ਵਾਲੇ ਬਣ ਜਾਂਦੇ ਆ। ਕਿਸੇ ਨੂੰ ਕੈਪਟਨ amrinder ਸਿੰਘ ਨਜ਼ਰ ਨਹੀਂ ਆਇਆ, ਜਿਨ੍ਹਾਂ ਦੇ ਮਹਿਲ ਦਾ ਰੰਗ ਉਚੜਿਆ ਪਿਆ ਸੀਗਾ, ਰੰਗ ਨਹੀਂ ਹੁੰਦਾ ਸੀਗਾ। ਮੈਨੂੰ ਪਤਾ ਜਦੋਂ congress ਪਾਰਟੀ ਦਾ ਉਹ ਪ੍ਰਧਾਨ ਵੀ ਸੀਗਾ ਇਸੇ ਮੋਤੀ ਬਾਗ ਦਾ। ਜਿਸ ਪ੍ਰਕਾਰ ਦੇ ਹਾਲਾਤ ਸਨ, ਇੱਕ ਗੱਡੀ ਹੁੰਦੀ ਸੀ ਐਨੀ ਕਾਰ ਐਨੀ। ਗਾਂਧੀ ਸਾਹਿਬ, ਤੁਸੀਂ ਅੱਖੀਂ ਵੇਖਿਆ, ਉਹ ਗੱਡੀ ਰਿਪੇਅਰ ਕਰਾਉਣ ਨੂੰ ਪੈਸੇ ਨਹੀਂ ਹੁੰਦੇ ਸੀਗੇ। ਮਹਿਲ ਬਾੜੀਆਂ ਬਣ ਗਈਆਂ, ਇੱਕ ਨਵਾਂ ਮਹਿਲ ਬਣ ਗਿਆ ਜਿਹੜਾ ਮੁੱਖ ਮੰਤਰੀ ਬਣ ਕੇ ਬਣਾਇਆ। ਉੱਥੇ ਧਾਰਾਵਾਂ ਲੱਗੀਆਂ, ਕੋਈ ਹੋਰ ਵਿਅਕਤੀ ਘਰ ਨਹੀਂ ਬਣਾ ਸਕਦਾ। ਉਹ ਸਾਈਟ ਕੇਵਲ ਦੋ ਦਿਨ ਵਾਸਤੇ ਖੋਲੀ ਗਈ, ਉਹ ਫੋਰੈਸਟ ਲੈਂਡ ਦੋ ਦਿਨ ਵਾਸਤੇ ਖੋਲੀ ਗਈ ਤੇ ਦੋ ਦਿਨਾਂ ਦੇ ਵਿੱਚ ਆਪਦੇ ਘਰ ਦਾ ਰਕਬਾ ਪਾਸ ਕਰਕੇ ਤੇ ਉਹ ਬੰਦ ਕਰ ਦਿੱਤੀ ਗਈ, ਕਿਉਂਕਿ ਹੋਰ ਉੱਥੇ ਘਰ ਬਣ ਨਹੀਂ ਸਕਦਾ ਲੀਗਲਾਈਜ਼। ਕੈਪਟਨ amrinder ਸਿੰਘ, ਜਿਨ੍ਹਾਂ ਨੇ ਮਾਤਾ ਜੀ ਦੇ ਨਾਮ ਤੇ ਉੱਥੇ ਵੱਡਾ ਮਹਿਲ ਬਣਾਇਆ, ਕਿਸੇ ਨੇ ਇਨਕੁਆਇਰੀ ਨਹੀਂ ਕੀਤੀ। ਔਰ ਇਸ ਵਿਅਕਤੀ ਦੀ ਜਿਹਨੇ ਤਿੰਨ ਹਜ਼ਾਰ ਰੁਪਇਆ ਘਰ ਤੋਂ ਮਿਲਿਆ ਨਕਦ, ਸੰਘਰਸ਼ ਕਰਕੇ ਆਇਆ। ਮੈਂ ਮੰਤਰੀ ਜਦੋਂ ਇਹ ਬਣੇ, ਮੈਂ ਇਹਨਾਂ ਦੇ ਘਰੇ ਗਿਆ। ਇਹਨਾਂ ਦਾ ਘਰ ਪੁਰਾਣੀ ਕੋਠੀ ਜਿਹੜੀ ਮਿਲਦੀ ਹੈ ਮੰਤਰੀਆਂ ਨੂੰ, ਜਿਹੜੇ ਬਾਹਲੇ ਹੁੰਦੇ ਆ ਉਹ ਦੋ ਸੈਕਟਰ ਚ ਲੈ ਲੈਂਦੇ ਆ ਵੱਡੇ ਮੰਤਰੀ, ਚੰਗੀਆਂ ਕੋਠੀਆਂ। ਇਹ ਵੀ ਕੈਬਨਿਟ ਮੰਤਰੀ ਸਨ। ਇਹਨਾਂ ਨੂੰ ਕੋਠੀ ਮਿਲੀ ਤੇ ਮੈਂ ਇਹਨਾਂ ਦੀ ਕੋਠੀ ਆ, ਮੈਂ ਕਿਹਾ ਜੀ ਮਾੜਾ ਜਿਹਾ ਇਹਦਾ ਲਿਪਾ ਪੋਚੀ ਕਰਾ ਲਓ, ਇਹਨੂੰ ਠੀਕ ਠੀਕ ਕਰਾ ਲਓ, ਕਿਉਂਕਿ ਸਾਰੇ ਮੰਤਰੀ ਦੋ ਦੋ ਤਿੰਨ ਤਿੰਨ ਕਰੋੜ ਰੁਪਈਆ ਆਪਦੀ ਕੋਠੀ ਨੂੰ ਠੀਕ ਕਰਾਉਣ ਤੇ ਲਾ ਰਹੇ ਸਨ। ਹੋ ਸਕਦਾ ਮੈਂ ਵੀ ਇਹਨਾਂ ਦੀ ਥਾਂ ਤੇ ਹੁੰਦਾ ਤਾਂ ਪੰਜਾਹ ਸੱਠ ਲੱਖ ਰੁਪਈਆ ਲਾ ਲੈਂਦਾ। ਮੈਨੂੰ ਕਹਿਣ ਲੱਗੇ, ਕਹਿੰਦਾ ਯਾਰ ਸਾਈਕਲ ਤੋਂ ਚੱਲਿਆ ਵਿਅਕਤੀ ਰਾਜੇ, ਮੈਂ ਕੈਬਨਿਟ ਮੰਤਰੀ ਬਣ ਗਿਆ, ਹੋਰ ਰੱਬ ਮੈਨੂੰ ਕੀ ਦੇ ਦੇ, ਛੱਤ ਹੀ ਚਾਹੀਦੀ ਹੈ, ਵਧੀਆ ਕੋਠੀ ਹੈ, ਰੁਪਈਆ ਵੀ ਦੇ ਦੇ।
ਇਸ ਤੋਂ ਪਹਿਲਾਂ malerkotla ਪਹੁੰਚੇ ਰਾਜਾ ਵੜਿੰਗ ਨੇ ਸਟੇਜ ਉੱਤੇ ਨਾਲ ਖੜੀ ਸਾਬਕਾ ਮੰਤਰੀ razia sultana ਤੇ ਮੁਹੰਮਦ ਮੁਸਤਫਾ ਦੀ ਧੀ ਦੀ ਉਮੀਦਵਾਰੀ ਉੱਤੇ ਵੀ ਆਪੇ ਮੋਹਰ ਲਾ ਦਿੱਤੀ। ਪੰਜਾਬ ਕਾਂਗਰਸ ਪ੍ਰਧਾਨ ਨੇ ਧੀਆਂ ਦੇ ਹੱਕ ਵਾਲੀ ਗੱਲ ਤਾਂ ਸਹੀ ਕੀਤੀ, ਪਰ ਸਿਆਸਤ ਵਿੱਚ ਪਰਿਵਾਰਵਾਦ ਦੇ ਪੱਖ ਵਿੱਚ ਉਹ ਕਿਉਂ ਖੜ ਗਏ?
ਮੰਚ ਤੇ ਉਪਸਥਿਤ ਸਾਰੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਇੱਕ ਚੰਗੇ ਲੀਡਰ ਦਾ ਰੋਲ ਅਦਾ ਕੀਤਾ ਇਸ ਪੰਜਾਬ ਦੇ ਲੋਕਾਂ ਦੇ ਵਾਸਤੇ, ਆਪਣੇ ਲੋਕਾਂ ਦੇ ਵਾਸਤੇ, ਔਰ ਚੰਗੀ ਧਰਮ ਪਤਨੀ ਦਾ ਵੀ ਕਰਤੱਵ ਔਰ ਫਰਜ਼ ਨਿਭਾਇਆ। ਔਰ ਅੱਜ ਮੈਂ ਇਸ ਮੰਚ ਤੇ ਬੈਠੇ ਨੇ ਵੇਖ ਰਿਹਾ ਸੀ ਕਿ ਬਹੁਤ ਸਾਰੀ ਦੁਨੀਆ, ਬਹੁਤ ਸਾਰੇ ਬੁੱਧੀਜੀਵ ਔਰਤ ਦੇ ਔਰ ਕੁੜੀਆਂ ਦੇ ਸਨਮਾਨ ਦੀ ਗੱਲ ਕਰਦੇ ਹਾਂ ਅਸੀਂ ਸਾਰੇ ਲੋਕ ਕਿ ਕੁੜੀਆਂ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਮਹੱਤਵਪੂਰਨ ਅੰਗ ਹਨ। ਅਗਰ ਔਰਤ ਨਾ ਹੁੰਦੀ ਤਾਂ ਇਹ ਦੇਸ਼ ਤੇ ਦੁਨੀਆ ਨਾ ਹੁੰਦੀ, ਨਾ ਹੁੰਦਾ। ਤੇ ਜਿਸ ਪ੍ਰਕਾਰ ਉਸ ਮਾਂ ਨੇ, ਜਿਹੜੀ ਕਿ ਇੱਕ ਕਾਬਲ ਨੇਤਾ ਹੈ, ਜਿਹਨੇ ਪੱਚੀ ਸਾਲ malerkotla ਦੀ ਸੇਵਾ ਚ ਨਿਭਾਏ ਹੈ ਔਰ ਅੰਤਿਮ ਸਮੇਂ ਤੱਕ ਨਿਭਾਉਂਦੀ ਰਹੇਗੀ, ਉਸਨੇ ਆਪਣੀ ਧੀ ਦੇ ਮੋਢੇ ਤੇ ਹੱਥ ਰੱਖ ਕੇ, ਔਰ ਇਹ ਇਕੱਲਾ ਉਸਨੇ ਨਹੀਂ, ਮੁਸਤਫਾ ਸਾਹਿਬ, ਮੈਂ ਤੁਹਾਨੂੰ ਸਲਾਮ ਕਰਨਾ ਚਾਹਣਾ, ਨਹੀਂ ਤਾਂ ਬਹੁਤ ਸਾਰੇ ਲੋਕ ਇਹ ਦੋ ਚਿੱਤੀ ਹੁੰਦੇ ਹੈ ਕਿ ਧੀਆਂ ਦੀ ਵਿਰਾਸਤ ਦੇ ਪ੍ਰਤੀ ਕਈ ਵਾਰੀ ਪੁੱਤਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਲੇਕਿਨ ਤੁਹਾਡਾ ਪੁੱਤ ਤੁਹਾਡੇ ਦਿਲ ਦੇ ਇਸ ਪਾਸੇ ਹੈ, ਨੇੜੇ ਹੈ, ਪਿਆਰ ਕਰਦਾ ਹੈ। ਲੇਕਿਨ ਤੁਸੀਂ ਪਰਿਵਾਰ ਨੇ, ਪੁੱਤ ਨੇ, ਸਾਡੇ ਭਰਾ ਨੇ, ਤੇ ਤੁਸੀਂ ਬਤੌਰ ਬਾਪ, ਜਿਹਨੂੰ ਨਿਸ਼ਾਨ ਨਿਸ਼ਾਨ ਪਿਆਰ ਨਾਲ ਅੱਬੂ ਜਾਨ ਕਹਿੰਦੀ ਹੈ, ਤੇ ਅੰਮੀ ਜਾਨ ਨੇ ਫੈਸਲਾ ਲਿਆ ਕਿ ਸਮੇਂ ਸਿਰ, ਨਹੀਂ ਤਾਂ ਨੱਬੇ ਸਾਲ ਦੀ ਉਮਰ ਤੱਕ ਵੀ ਕੋਈ ਵਿਅਕਤੀ, ਮੈਂ ਬਾਦਲ ਸਾਹਿਬ ਵਰਗੇ ਵੀ ਵੱਡੇ ਲੀਡਰ ਵੇਖੇ ਆ ਜਿਨ੍ਹਾਂ ਦਾ ਮੈਂ ਸਤਿਕਾਰ ਕਰਦਾ ਰਿਹਾ, ਉਹਨਾਂ ਨੇ ਵੀ ਅੰਤਿਮ ਸਮੇਂ ਤੱਕ ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ ਕੁਰਸੀ ਮੁੱਖ ਮੰਤਰੀ ਦੀ ਨਹੀਂ ਛੱਡੀ, ਲੇਕਿਨ ਇਹ ਵੱਡਾ ਕਦਮ ਹੈ, ਕਿਉਂਕਿ ਅੱਜ ਦੀ ਇਸ ਦੁਨੀਆ ਨੂੰ ਔਰ ਅੱਜ ਦੇ ਸਮਾਜ ਨੂੰ ਔਰ ਅੱਜ ਦੀ ਇਸ ਸੋਚ ਨੂੰ ਮੇਰੀ ਛੋਟੀ ਭੈਣ ਵਰਗੇ ਨਵੀਂ ਸੋਚ ਵਾਲੇ ਨੌਜਵਾਨ ਮੁੰਡੇ ਤੇ ਕੁੜੀਆਂ ਦੀ ਲੋੜ ਹੈ, ਜਿਹੜੇ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਹੈ। ਤੇ ਤੁਸੀਂ ਅੱਜ ਮੇਰੀ ਭੈਣ ਨੂੰ ਅਸ਼ੀਰਵਾਦ ਦਿੱਤਾ ਹੈ। ਮੈਂ ਤੁਹਾਡਾ ਬਤੌਰ congress ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ।